ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇੱਕ ਹੋਰ ਨਵੀਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਜੋ ਕਿ ਸਿੰਪਲ ਸੋਬਰ ਡਿਜ਼ਾਈਨ ਬਣ ਕੇ ਬਹੁਤ ਹੀ ਸੋਹਣਾ ਤਿਆਰ ਹੁੰਦਾ ਵਾ। ਤੇ ਇਸ ਵਿੱਚ ਆਪਾਂ ਨੇ ਇਹ ਚੀਜ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਛੋਟੇ ਜਿਹੇ ਆਪਣੇ ਕੱਪੜੇ ਦੇ ਉੱਪਰ ਤੇ ਆਪਾਂ ਨੇ ਇੱਕ ਸਕੇਲ ਲੈਣਾ, ਇੱਕ ਆਪਣੇ ਲੈਸ ਲੈਣੀ ਹੈ ਜੋ ਤੁਹਾਡੇ ਆਪਣੀ ਮਨਪਸੰਦ ਦੀ ਹੋਵੇ। ਤੇ ਸਭ ਤੋਂ ਪਹਿਲਾਂ ਜੀ ਇਸ 'ਤੇ ਆਪਾਂ ਨੇ ਸਕੇਲ ਦੀ ਮਦਦ ਨਾਲ ਆਪਾਂ ਸਿੱਧੀਆਂ ਲਾਈਨਾਂ ਲਗਾ ਲੈਣੀਆਂ। ਤੁਸੀਂ ਲਾਈਨ ਇੱਕ ਵੀ ਲਗਾ ਸਕਦੇ ਹੋ, ਆਪਦੇ ਇੱਛਾ ਦੇ ਮੁਤਾਬਕ ਦੋ ਵੀ ਲਗਾ ਸਕਦੇ ਹੋ, ਜਿਵੇਂ ਤੁਹਾਡਾ ਜੀਅ ਕਰਦਾ ਤੁਸੀਂ ਉੱਦਾਂ ਇਸ ਨੂੰ ਆਪਾਂ ਸਕੇਲ ਨਾਲ ਸਿੱਧਾ ਕਰ ਸਕਦੇ ਲਾਈਨਾਂ ਨੂੰ। ਇਸ ਦੇ ਵਿੱਚ ਆਪਾਂ ਨੇ ਇਹ ਚੀਜ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਛੋਟੇ ਜਿਹੇ ਕੱਪੜੇ 'ਤੇ ਆਪਾਂ ਨੂੰ ਜ਼ਿਆਦਾ ਵਧੀਆ ਸਮਝ ਲੱਗਦੀ ਹੈ। ਅਤੇ ਇਸ ਦੇ ਵਿੱਚ ਜਦੋਂ ਆਪਣੇ ਧਾਗੇ ਦੀ ਵਰਤੋਂ ਕੀਤੀ ਜਾਂਦੀ ਹੈ, ਉਹ ਅਲੱਗ ਦੇ ਧਾਗੇ ਵਾਸਤੇ ਕੀਤੀ ਜਾਂਦੀ ਹੈ, ਤਾਂ ਜੋ ਆਪਾਂ ਨੂੰ ਸੇਮ ਧਾਗੇ ਦੇ ਨਾਲ ਚੀਜ਼ ਸਮਝ ਨਹੀਂ ਆਉਂਦੀ। ਇਸ ਕਰਕੇ ਰੀਅਲ ਮੈਂ ਹਮੇਸ਼ਾ ਹੀ ਅਲੱਗ ਦੇ ਧਾਗੇ ਦੀ ਯੂਜ ਕਰਦੀ ਹਾਂ। ਇਹ ਲੋ ਜੀ, ਆਪਾਂ ਨੇ ਜੋ ਲੈਸ ਆਪਾਂ ਕੋਈ ਵੀ ਆਪਣੇ ਮਨਪਸੰਦ ਦੀ ਲੈ ਸਕਦੇ, ਜਿਸ ਵਿੱਚ ਥੋੜ੍ਹੇ ਥੋੜ੍ਹੇ ਮੂਹਰੋਂ ਗੋਲਾਈ ਹੋਵੇ, ਕਟਾਮ ਬਣੇ ਹੋਣ। ਇਹ ਆਪਾਂ ਜੇ ਸਿੱਧੀ ਲਾਈਨ ਆਪਾਂ ਨੇ ਡਰੋਅ ਕੀਤੀ ਸੀ ਪਹਿਲਾਂ, ਅਤੇ ਉਸ ਦੇ ਆਪਾਂ ਨੇ ਆਪਦੇ ਮੁਤਾਬਿਕ ਦੋ ਲਾ ਲਓ ਤੁਸੀਂ, ਚਾਹੇ ਤਿੰਨ ਲਗਾ ਸਕਦੇ ਹੋ, ਅਤੇ ਮੈਨੇ ਦੋ ਹੀ ਰੱਖੇ ਨੇ, ਦੋ ਦੋ ਦੇ ਪੀਸ ਕਟਿੰਗ ਕੀਤੇ ਨੇ। ਅਤੇ ਇਸ ਨੂੰ ਇੱਕ ਇੰਚ ਦੀ ਸਪੇਸ ਨਾਲ ਆਪਾਂ ਨੇ ਨਾ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੇ ਕੱਚੀ ਸਿਲਾਈ ਲਗਾ ਕੇ ਇਹਨਾਂ ਨੂੰ ਫਿੱਟ ਕਰ ਲੈਣਾ ਵਾ ਲਾਈਨ ਦੇ ਉੱਤੇ। ਅਤੇ ਇਸ ਨੂੰ ਆਪਾਂ ਨੇ ਮਤਲਬ ਕੱਚੀ ਸਿਲਾਈ ਨਾਲ ਹੀ ਪਹਿਲਾਂ ਇਸ ਨੂੰ ਫਿੱਟ ਕਰਨਾ ਵਾ। ਅਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਦੇਖਦੇ ਹਾਂ ਕਿ ਆਪਣੇ ਜੋ ਇਹ ਲਗਾਏ ਨੇ ਆਪਣੇ ਬਿਲਕੁਲ ਸਿੱਧੇ ਲੱਗੇ ਨੇ, ਅਤੇ ਆਪਾਂ ਨੇ ਕੋਈ ਜਲਦਬਾਜ਼ੀ ਨਹੀਂ ਕਰਨੀ ਹੈਗੀ, ਅਤੇ ਕਈ ਵਾਰੀ ਆਪਾਂ ਤੋਂ ਜਲਦੀ ਜਲਦੀ ਇਹ ਸਹੀ ਨਹੀਂ ਲੱਗਦੇ। ਇਸ ਤੋਂ ਬਾਅਦ ਆਪਾਂ ਚੈੱਕ ਕਰ ਲਿਆ ਜੀ, ਇਹ ਬਿਲਕੁਲ ਆਪਣੇ ਸਟੇਟ ਲੱਗੇ ਨੇ ਅਤੇ ਇੰਚ ਇੰਚ ਦੇ ਹਿਸਾਬ ਦੇ ਗੈਪ ਨਾਲ ਲੱਗੇ ਨੇ। ਇਸ ਤੋਂ ਬਾਅਦ ਆਪਾਂ ਨੇ ਜੀ ਨਾਲ ਵਾਲਾ ਜੋ ਫੈਬਰਿਕ ਆਪਾਂ ਨੇ ਵੱਧ ਰੱਖਣਾ ਵਾ, ਉਸ 'ਤੇ ਆਪਾਂ ਨੇ ਹਲਕੇ ਜਿਹੇ ਪੈਰ ਕੁ ਜਿੰਨਾ ਕੱਪੜਾ ਲੈ ਕੇ ਅਤੇ ਜੋ ਆਪਾਂ ਨੇ ਲੈਸ ਵਿੱਚ ਐਡ ਕੀਤੀਆਂ ਸੀਗੀਆਂ, ਦੇਖਣ ਨੂੰ ਫਿਰ ਬਿਲਕੁਲ ਬਟਨ ਦੀ ਤਰ੍ਹਾਂ ਲੱਗਦੀਆਂ ਨੇ ਕਿ ਜਿਵੇਂ ਛੋਟੇ ਛੋਟੇ ਬਟਨ ਲੱਗੇ ਹੁੰਦੇ ਨੇ, ਅਤੇ ਉਸ ਨੂੰ ਆਪਾਂ ਨੇ ਹਾਈਲਾਈਟ ਕਰਕੇ ਉਸ ਨੂੰ ਕਵਰ ਕਰ ਦੇਣਾ ਤਾਂ ਜੋ ਆਪਣੀ ਜੋ ਸਿਲਾਈ ਹੈ ਉਹ ਬਾਹਰ ਨਾ ਦਿਖ ਸਕੇ। ਅਤੇ ਇਸ ਤੋਂ ਬਾਅਦ ਜੋ ਆਪਾਂ ਨੇ ਸਿਲਾਈ ਪੂਰੀ ਕਰ ਲਈ ਹੈ ਅਤੇ ਪੂਰੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ ਜੋ ਆਪਾਂ ਨੂੰ ਚੰਗੀ ਤਰ੍ਹਾਂ ਸਮਝ ਲੱਗ ਸਕੇ। ਇਕੁਅਲ ਲੱਗੇ ਨੇ ਜੀ, ਬਹੁਤ ਵਧੀਆ ਫਿਨਿਸ਼ਿੰਗ ਦੇ ਨਾਲ ਲੱਗੇ ਨੇ। ਅਤੇ ਇਸ ਤੋਂ ਬਾਅਦ ਜੋ ਆਪਾਂ ਨੇ ਬਾਜੂ 'ਤੇ ਜਾਂ ਪਲਾਜੋ 'ਤੇ ਜੋ ਵੀ ਆਪਾਂ ਨੇ ਇਹ ਡਿਜ਼ਾਈਨ ਬਣਾਉਣਾ, ਉਸਦਾ ਜੋ ਆਪਾਂ ਮਾਰਜਨ ਛੱਡ ਰਹੇ ਹਾਂ ਫੋਲਡ ਕਰਨ ਵਾਸਤੇ, ਇਹ ਵੀ ਬਹੁਤ ਸੌਖਾ ਤਰੀਕਾ ਜੀ। ਪਹਿਲਾਂ ਸਿੰਪਲ ਸਿਲਾਈ ਲਗਾ ਲਓ ਤੁਸੀਂ ਵੱਡੇ ਵਖੇ ਦੀ, ਅਤੇ ਉਸ ਤੋਂ ਬਾਅਦ ਜੋ ਆਪਾਂ ਪਹਿਲਾਂ ਵਾਲੀ ਸਿਲਾਈ ਲਗਾਈ ਹੈ ਉਸਦੇ ਬਿਲਕੁਲ ਬਰਾਬਰ ਇਸ ਨੂੰ ਅੱਗੇ ਪਿੱਛੇ ਦੇਖ ਕੇ ਦੋਨਾਂ ਪਾਸੇ, ਅਤੇ ਆਪਾਂ ਇੱਕ ਸਿਲਾਈ ਦੇ ਨਾਲ ਹੀ ਜੋ ਪੂਰੀ ਫਿਨਿਸ਼ਿੰਗ ਦੇ ਨਾਲ ਇਸ ਨੂੰ ਤਿਆਰ ਕਰ ਸਕਦੇ ਹਾਂ। ਤੁਸੀਂ ਤਰਪਾਈ ਕਰਨੀ ਹੈ, ਤੁਸੀਂ ਤਰਪਾਈ ਵੀ ਕਰ ਸਕਦੇ ਹੋ, ਅਤੇ ਜੇ ਤੁਸੀਂ ਇੱਕ ਸਿਲਾਈ ਨਾਲ ਹੀ ਫੋਲਡ ਨਾਲ ਹੀ ਉਹ ਕੱਪੜਾ ਵਾ ਉਹ ਅਟੈਚ ਕਰਨਾ, ਉਹ ਵੀ ਬਹੁਤ ਵਧੀਆ ਤਰੀਕਾ ਜੀ ਇਹ। ਅਤੇ ਇਸ ਤੋਂ ਬਾਅਦ ਜੋ ਆਪਾਂ ਤੁਹਾਨੂੰ ਫਾਈਨਲ ਲੁੱਕ ਇਸ ਦੀ ਦਿਖਾਉਣੇ ਆ। ਆਹ ਦੇਖੋ ਜੀ, ਆਪਾਂ ਨੇ ਜੋ ਦੋ ਸਿਲਾਈਆਂ ਹੀ ਲੱਗੀਆਂ ਨੇ ਅਤੇ ਆਪਾਂ ਨੂੰ ਤਰਪਾਈ ਕਰਨ ਦੀ ਕੋਈ ਲੋੜ ਨਹੀਂ ਹੈਗੀ। ਇਹ ਤੁਸੀਂ ਬਾਜੂ ਦਾ ਡਿਜ਼ਾਈਨ ਵੀ ਬਣਾ ਸਕਦੇ ਹੋ, ਪਲਾਜੋ 'ਤੇ ਵੀ ਬਣਾ ਸਕਦੇ ਹੋ, ਘੇਰੇ 'ਤੇ ਅਤੇ ਨੈਕ 'ਤੇ ਵੀ ਬਣਾ ਸਕਦੇ ਹੋ। ਬਹੁਤ ਸੌਖਾ ਤਰੀਕਾ ਹੈ ਅਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਅਤੇ ਇਸ ਦੇ ਤੁਸੀਂ ਦੇਖ ਸਕਦੇ ਹੋ ਐਂਡ the final look ਆ ਜੋ।
ਕਿ ਜੋ ਆਪਾਂ ਨੇ ਇਸ ਨੂੰ ਬਾਜੂ ਦੇ ਬਾਜੂ ਦੇ ਡਿਜ਼ਾਈਨ ਕਰਕੇ ਤੁਹਾਨੂੰ ਦਿਖਾਇਆ ਵਾ। ਤੁਸੀਂ ਇਸ ਦੇ ਜੋ ਕਟਾਮ ਨੇ, ਤੁਸੀਂ ਤਿੰਨ ਵੀ ਰੱਖ ਸਕਦੇ ਹੋ, ਦੋ ਵੀ ਰੱਖ, ਇੱਕ ਵੀ ਰੱਖ ਸਕਦੇ ਹੋ, ਇਹ ਤੁਹਾਡੀ ਇੱਛਾ ਦੇ ਮੁਤਾਬਕ ਹੈ। ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।